30 ਮਾਰਚ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 30 ਮਾਰਚ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿੰਦਾ ਹੋਇਆ ਦਿਖਾਈ ਦੇ ਰਿਹਾ ਹੈ। ਅੱਜ ਸਵੇਰ ਵੇਲੇ ਤੋਂ ਹੀ ਮੌਸਮ ਸਾਫ਼ ਰਹੇਗਾ, ਧੁੱਪ ਨਿਕਲੀ ਸਾਰੇ ਖੇਤਰਾਂ ਦੇ ਵਿੱਚ ਰਹੇਗੀ ਤੇ ਤੇਜ਼ ਹਵਾਵਾਂ ਤਕਰੀਬਨ ਪਿਛਲੇ 2 ਦਿਨਾਂ ਤੋਂ ਚੱਲ ਰਹੀਆਂ ਹਨ, ਜਿਸ ਕਰਕੇ ਟੈਂਪਰੇਚਰ ਦੇ ਵਿੱਚ ਕਾਫੀ ਗਿਰਾਵਟ ਦਰਜ ਕੀਤੀ ਗਈ ਹੈ। ਅੱਜ ਵੀ ਕੱਲ੍ਹ ਵਾਂਗੂ ਸਵੇਰ ਵੇਲੇ 2 ਤੋਂ 3 ਜ਼ਿਲ੍ਹਿਆਂ ਦਾ ਟੈਂਪਰੇਚਰ 9-10 ਡਿਗਰੀ ਦੇ ਆਸ-ਪਾਸ ਸਵੇਰ ਵੇਲੇ ਪੰਜਾਬ ਦਾ ਦਰਜ ਕੀਤਾ ਜਾਵੇਗਾ। ਵੱਧ ਤੋਂ ਵੱਧ 12 ਤੋਂ 13 ਡਿਗਰੀ ਸਵੇਰ ਵੇਲੇ ਸਾਰੇ ਹੀ ਪੰਜਾਬ ਦੇ ਵਿੱਚ ਟੈਂਪਰੇਚਰ ਰਹਿਣ ਦੀ ਉਮੀਦ ਹੈ, ਜਿਸ ਕਰਕੇ ਸਵੇਰ ਵੇਲੇ ਹਲਕੀ ਲੋਈ ਜਾਂ ਕੋਈ ਮੋਟਾ ਕੱਪੜਾ ਪਾਉਣ ਦੀ ਜ਼ਰੂਰਤ ਜ਼ਰੂਰ ਹੋਵੇਗੀ ਅੱਜ ਵੀ। ਦੂਸਰੀ ਤਰਫ ਗੱਲ ਕਰੀਏ ਤਾਂ ਦਿਨ ਵੇਲੇ ਵੀ ਟੈਂਪਰੇਚਰ ਕੋਈ ਬਹੁਤਾ ਉੱਪਰ ਜਾਂਦਾ ਹੋਇਆ ਦਿਖਾਈ ਨਹੀਂ ਦੇ ਰਿਹਾ। ਇਹ ਤਕਰੀਬਨ 27-28 ਡਿਗਰੀ ਦੇ ਆਸ-ਪਾਸ ਸਾਰੇ ਖੇਤਰਾਂ ਦੇ ਵਿੱਚ ਰਹੇਗਾ। ਹਵਾ ਦੇ ਵਿੱਚ ਅੱਜ ਵੀ ਰਵਾਨਗੀ ਰਹੇਗੀ। ਮੌਸਮ ਸਾਫ਼ ਸੀਗਾ। ਕੱਲ੍ਹ ਸਵੇਰ ਵੇਲੇ ਹਲਕੀ ਜਿਹੀ ਬੱਦਲਵਾਈ ਵੀ ਗੁਜ਼ਰਦੀ ਰਹੀ ਸੀਗੀ, ਉਹ ਅੱਜ ਵੀ ਕਿਤੇ ਨਾ ਕਿਤੇ ਹਲਕੇ ਹਲਕੇ ਬੱਦਲ ਉਚੇਰੀ ਲੰਘਦੇ ਹੋਏ ਦਿਖਾਈ ਦੇਣਗੇ, ਜਿਹਦੇ ਵਿੱਚ ਜਹਾਜ਼ ਲਕੀਤਰਾਂ ਮਾਰਦੇ ਹੋਏ ਦਿਖਾਈ ਦੇਣਗੇ। ਉਸ ਤੋਂ ਇਲਾਵਾ ਮੌਸਮ ਦੇ ਵਿੱਚ ਕੁਝ ਵੀ ਖਾਸ ਤਬਦੀਲੀ ਨਹੀਂ ਹੋਵੇਗੀ। ਮੁੱਖ ਤੌਰ 'ਤੇ ਮੌਸਮ ਸਾਫ਼ ਰਹੇਗਾ, ਠੰਡ ਵਾਲਾ ਰਹੇਗਾ। ਇਸੇ ਤਰ੍ਹਾਂ ਹੀ ਅਗਲੇ 2 ਕੁ ਦਿਨ ਮੌਸਮ ਰਹਿਣ ਦੀ ਸੰਭਾਵਨਾ ਹੈ। ਉਸ ਤੋਂ ਬਾਅਦ ਇੱਕ ਵਾਰ ਫਿਰ ਟੈਂਪਰੇਚਰ ਥੋੜ੍ਹੇ ਥੋੜ੍ਹੇ ਉੱਪਰ ਨੂੰ ਜਾਂਦੇ ਹੋਏ ਦਿਖਾਈ ਦੇਣਗੇ। ਇਸੇ ਤਰ੍ਹਾਂ ਹੀ ਹਰਿਆਣਾ ਅਤੇ ਰਾਜਸਥਾਨ ਵਿੱਚ।